ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਲਹਿਣਾ ਜੀ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਮਿਲਾਪ। ਇਹ ਘਟਨਾ 1532 ਈਸਵੀ ਦੀ ਹੈ, ਜਦ ਭਾਈ ਲਹਿਣਾ ਜੀ ਦੇਵੀ ਭਗਤਾਂ ਦਾ ਸੰਗ ਲੈ ਕੇ ਜਵਾਲਾਮੁਖੀ ਨੂੰ ਰਵਾਨਾ ਹੋਏ। ਮਨ ਵਿੱਚ ਇਹ ਪੱਕਾ ਇਰਾਦਾ ਸੀ ਕਿ ਇਸ ਵਾਰੀ ਸ੍ਰੀ ਕਰਤਾਰਪੁਰ ਸਾਹਿਬ ਹੋ ਕੇ ਜਾਣਾ ਹੈ। ਖਡੂਰ ਸਾਹਿਬ ਤੋਂ ਕਰਤਾਰਪੁਰ ਦਾ ਪੈਂਡਾ ਕੋਈ 50 ਮੀਲ ਦਾ ਹੋਵੇਗਾ। ਅੰਮ੍ਰਿਤਸਰ ਤਾਂ ਅਜੇ ਵਸਿਆ ਹੀ ਨਹੀਂ ਸੀ। ਖਡੂਰ ਸਾਹਿਬ ਤੋਂ ਕਰਤਾਰਪੁਰ ਜਾਣ ਲਈ ਪੁਰਾਣਾ ਨਗਰ ਬਟਾਲਾ ਸੀ। ਭਾਈ ਲਹਿਣਾ ਜੀ ਦੇਵੀ ਦਰਸ਼ਨਾਂ ਨੂੰ ਜੰਮੂ ਜਾਂਦੇ ਹੋਏ ਅਕਤੂਬਰ ਨਵੰਬਰ 1532 ਈਸਵੀ ਵਿੱਚ ਸਾਰੇ ਸੰਗੀਆਂ ਸਾਥ ਰਸਤੇ ਵਿੱਚ ਸ੍ਰੀ ਕਰਤਾਰਪੁਰ ਵਿਖੇ ਠਹਿਰੇ। ਰਾਤ ਨੂੰ ਸੰਗੀ ਸਾਥੀਆਂ ਨੇ ਮਾਤਾ ਦੀਆਂ ਭੇਟਾਂ ਗਾਈਆਂ ਤੇ ਸੌਂ ਗਏ। ਅਗਲੇ ਦਿਨ ਸੰਗੀਆਂ ਨੂੰ ਕਹਿ ਕੇ ਭਾਈ ਲਹਿਣਾ ਜੀ ਘੋੜੀ ਤੇ ਸਵਾਰ ਹੋ ਕੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਗਏ। ਰਸਤੇ ਵਿੱਚ ਇੱਕ ਭਲਾ ਪੁਰਸ਼ ਮਿਲਿਆ ਤਾਂ ਘੋੜੀ ਤੇ ਸਵਾਰ ਭਾਈ ਲਹਿਣਾ ਜੀ ਨੇ ਪੁੱਛਿਆ ਕਿ ਪੁਰਖਾ, ਮੈਂ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਜਾਣਾ ਏ, ਕਿਰਪਾ ਕਰਕੇ ਮੈਨੂੰ ਰਾਹ ਦੱਸੋ। ਭਲੇ ਪੁਰਸ਼ ਨੇ ਕਿਹਾ, ਮੇਰੇ ਪਿੱਛੇ ਪਿੱਛੇ ਘੋੜੀ ਲਈ ਆ, ਮੈਂ ਵੀ ਉੱਧਰ ਹੀ ਜਾਣਾ ਏ। ਧਰਮਸ਼ਾਲਾ ਦੇ ਬੂਹੇ ਪਾਸ ਜਾ ਕੇ ਭਲੇ ਪੁਰਖ ਨੇ ਕਿਹਾ ਕਿ ਪੁਰਖਾ, ਘੋੜੀ ਉਸ ਕਿੱਲੇ ਨਾਲ ਬੰਨ੍ਹ ਦੇ ਤੇ ਅਸੀਂ ਦਰਵਾਜ਼ੇ ਰਾਹੀਂ ਅੰਦਰ ਲੰਘ ਜਾ। ਭਾਈ ਲਹਿਣਾ ਜੀ ਜਦ ਘੋੜੀ ਨੂੰ ਕਿੱਲੇ ਨਾਲ ਬੰਨ੍ਹ ਕੇ ਅੰਦਰ ਗਏ ਤਾਂ ਕਾਹਲੀ ਨਾਲ ਮੱਥਾ ਟੇਕਿਆ ਤਾਂ ਹੈਰਾਨ ਰਹਿ ਗਏ। ਗੱਦੀ ਉੱਪਰ ਤਾਂ ਉਹੀ ਭਲੇ ਪੁਰਖ ਗੁਰੂ ਨਾਨਕ ਦੇਵ ਜੀ ਬੈਠੇ ਸਨ। ਭਾਈ ਲਹਿਣਾ ਜੀਆਂ ਨੇ ਅੱਖਾਂ ਵਿੱਚ ਅੱਥਰੂ ਭਰ ਲਏ ਤੇ ਕਹਿਣ ਲੱਗੇ, ਮਹਾਰਾਜ, ਮੈਥੋਂ ਬਹੁਤ ਬੇਅਦਬੀ ਹੋ ਗਈ। ਮੈਂ ਘੋੜੀ ਉੱਪਰ ਸਵਾਰ ਹੋ ਕੇ ਆਇਆ ਤੇ ਤੁਸੀਂ ਅੱਗੇ ਅੱਗੇ ਪੈਦਲ ਆਏ। ਕਿਰਪਾ ਕਰਕੇ ਮੈਨੂੰ ਬਖਸ਼ ਦੇਣਾ ਜੀ। ਇਹ ਕਹਿ ਕੇ ਭਾਈ ਲਹਿਣਾ ਜੀ ਨੇ ਫਿਰ ਮੱਥਾ ਟੇਕਿਆ ਅਤੇ ਕਿੰਨਾ ਚਿਰ ਆਪਣਾ ਸਿਰ ਧਰਤੀ ਤੋਂ ਨਾ ਚੁੱਕਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿਰ ਉੱਪਰ ਹੱਥ ਫੇਰਿਆ ਤੇ ਦਿਲਾਸਾ ਦੇ ਕੇ ਕਿਹਾ, ਉੱਠ ਪੁਰਖਾ, ਤੇਰੇ ਕੋਲੋਂ ਕੋਈ ਭੁੱਲ ਨਹੀਂ ਹੋਈ, ਤੂੰ ਸਾਡਾ ਮਹਿਮਾਨ ਹੈ, ਤੇਰਾ ਸਤਿਕਾਰ ਕਰਨਾ ਸਾਡਾ ਫਰਜ਼ ਸੀ। ਉੱਠ, ਗੁਰੂ ਭਲੀ ਕਰੇਗਾ। ਜਦ ਭਾਈ ਲਹਿਣਾ ਜੀ ਸਾਵਧਾਨ ਹੋ ਕੇ ਬਹਿ ਗਏ ਤਾਂ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਪੁਰਖਾ, ਕਿੱਥੋਂ ਆਇਆ ਏਂ, ਤੇਰਾ ਨਾਂ ਕੀ ਹੈ? ਮਹਾਰਾਜ, ਮੈਂ ਖਡੂਰ ਤੋਂ ਆਇਆ ਹਾਂ ਤੇ ਮੇਰਾ ਨਾਂ ਲਹਿਣਾ ਹੈ। ਗੁਰੂ ਜੀ ਬੋਲੇ, ਵਾਹ ਪੁਰਖਾ ਵਾਹ, ਤੂੰ ਲਹਿਣਾ ਏ ਤਾਂ ਅਸੀਂ ਤੇਰਾ ਦੇਣਾ ਏ। ਚੰਗਾ ਹੋਇਆ ਤੂੰ ਆਪ ਹੀ ਲਹਿਣਾ ਲੈਣ ਲਈ ਆ ਗਿਆ ਏ। ਹੁਣ ਕੋਈ ਭਰਮ ਨਹੀਂ ਕਰਨਾ, ਕਿਉਂਕਿ ਲਹਿਣੇਦਾਰ ਸਦਾ ਘੋੜੀ ਉੱਪਰ ਚੜ੍ਹ ਕੇ ਹੀ ਆਇਆ ਕਰਦੇ ਹਨ। ਫਿਰ ਗੁਰੂ ਨਾਨਕ ਦੇਵ ਜੀ ਨੇ ਹਾਲ ਚਾਲ ਜਾਣ ਕੇ ਧਰਮ ਕਰਮ ਦੇ ਬਚਨ ਕੀਤੇ। ਭਾਈ ਲਹਿਣਾ ਜੀ ਦੇ ਹਿਰਦੇ ਨੂੰ ਸ਼ਾਂਤੀ ਆਈ, ਜਿਵੇਂ ਤਪਦੇ ਮਾਰੂਥਲ ਉੱਪਰ ਬਾਰਿਸ਼ ਪੈ ਕੇ ਠੰਡ ਵਰਤਾਉਂਦੀ ਹੈ। ਉਹਨਾਂ ਨੂੰ ਨਿਸ਼ਚੈ ਹੋ ਗਿਆ ਕਿ ਜੋ ਮੈਨੂੰ ਲੋੜ ਸੀ, ਉਹ ਸਭ ਕੁਝ ਇਸ ਦਰ ਤੋਂ ਹੀ ਮਿਲ।